ਕਈ ਦਿਨਾਂ ਬਾਅਦ ਧੁੰਦ ਨੇ ਦਰਸ਼ਨ ਦਿੱਤੇ ਆਪਣੇ ਵਾਲੇ ਪਾਸੇ। ਹਾਂ, ਕਿਵੇਂ ਹੈਪੀ?
ਠੀਕ ਆ, ਵਧੀਆ।
ਚੜ੍ਹਦੀ ਕਲਾ। ਪਾਪਾ ਵੀ ਕੰਡ ਮੋਰਿਆ ਥੋੜਾ ਜਿਹਾ, ਤਾਂ ਹੈਪੀ ਲੈ ਗਿਆ ਆਪਣੇ ਵਾਲਾ ਦੁੱਧ ਵੀ ਅੱਜ। ਹੈਪੀ ਸਾਈਕਲ ਤੇ ਵਰਜਿਸ਼ ਕਰਦਾ ਰਹਿੰਦਾ, ਇਹ ਕਿਤੇ ਜਾਣਾ ਹੋਵੇ ਦੁਕਾਨ ਦੱਪੇ ਤੇ ਜ਼ਿਆਦਾ ਸਾਈਕਲ ਲੈ ਕੇ ਜਾਂਦਾ ਗਾ, ਤੇ ਜਿਹੜੀ ਕਿ ਵਧੀਆ ਗੱਲ ਆ। ਖੈਰ, ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਅੱਜ ਦੇ ਨਵੇਂ ਵਲੌਗ 'ਚ। ਸਮਾਂ ਹੋਇਆ ਇਸ ਵਕਤ ਸਵਾ ਅੱਠ ਵਜੇ ਦਾ, ਵੀਹ ਪੋਹ ਤਿੰਨ ਜਨਵਰੀ ਬਾਰਾਂ ਵੀਹ ਸੌ ਪੱਚੀ। ਸੀਮਿੰਟ ਦੀ ਰਲਾ ਵਾਲਾ ਵੀ ਸ਼ੁਰੂ ਕਰਦੇ ਹਾਂ ਤੇ ਮਿਸਤਰੀ ਭਾਈ ਸਾਹਿਬ ਘੰਟੇ ਨੂੰ ਆਉਣਗੇ ਹਲੇ, ਉਮੀਦ ਕਰਦੇ ਹਾਂ ਉਦੋਂ ਨੂੰ ਰਲਾ ਦੂੰਗਾ ਸੀਮਿੰਟ ਮੈਂ। ਤੇ ਇਹ ਤੋਂ ਪਹਿਲਾਂ ਥੋੜ੍ਹਾ ਤਾਂ ਵੀ ਨਹੀਂ ਰਲਾਉਣ ਲੱਗਦੇ ਕਈ ਵਾਰੀ ਮਿਸਤਰੀ, ਕੋਈ ਐ ਨਹੀਂ ਪਤਾ ਮੌਕੇ 'ਤੇ ਕੋਈ ਠੱਲ ਵੱਜ ਜੇ, ਆਇਆ ਨਾ ਜਾਵੇ, ਤੇ ਫਿਰ ਉਹ ਸੀਮਿੰਟ ਰਲਾਇਆ ਖਰਾਬ ਹੋਣ ਵਾਲੀ ਗੱਲਬਾਤ ਹੋ ਜਾਂਦੀ ਹੈਗੀ। ਤੇ ਰਾਤ ਬੁਖਾਰ ਦੀ ਗੱਲ ਕਰੀਏ, ਸਹੀ ਆ ਬੁਖਾਰ, ਮਤਲਬ ਨਾ ਠੰਡ ਲੱਗਦੀ ਸੀ ਨਾ ਗਰਮੀ ਲੱਗਦੀ ਸੀ, ਨੋਰਮਲ ਜਿਹਾ ਸੀ, ਪਰ ਨੀਂਦ ਨਹੀਂ ਆਈ। ਫੋਨ ਰੱਖ ਕੇ ਪਿਆ ਰਿਹਾ ਪਾਸੇ ਪੂਸੇ ਮਾਰ ਕੇ। ਗਿਆਰਾਂ ਕੁ ਵਜੇ ਦੁੱਧ ਦਾ ਗਲਾਸ ਗਰਮ ਕਰ ਲਿਆ, ਮੈਂ ਕਿਹਾ ਦੁੱਧ ਪੀ ਕੇ ਸੁਸਤੀ ਆ ਜੂ ਥੋੜ੍ਹੀ ਜਿਹੀ, ਤੇ ਉਹੀ ਗੱਲ ਹੋਈ, ਦੁੱਧ ਪੀ ਲਿਆ ਤੇ ਨੀਂਦ ਆ ਗਈ। ਫਿਰ ਤੜਕੇ ਨੂੰ ਅਲਾਰਮ ਦਾ ਵੀ ਪਤਾ ਲੱਗਿਆ, ਸਾਢੇ ਕੁ ਛੇ ਵਜੇ ਤੇ ਲੱਗਿਆ ਹੋਇਆ ਸੀਗਾ, ਤੇ ਅਸੀਂ ਅੱਜ ਫਿਰ ਲੇਟ ਉੱਠੇ ਹੈਗੇ, ਸੱਤ ਵੱਜ ਕੇ ਪੱਚੀ ਕੁ ਮਿੰਟਾਂ 'ਤੇ ਜਾਗ ਆਈ, ਫਿਰ ਮਨਪ੍ਰੀਤ ਨੂੰ ਉਠਾਇਆ ਮੈਂ। ਤੇ ਖੈਰ ਦੋਨੇ ਆਉਣਗੇ ਮਿਸਤਰੀ, ਤੇ ਉਹਨੂੰ ਕਿਹਾ ਸੀਗਾ ਵੀ ਥੋੜ੍ਹੇ ਤੂੰ ਲਵਾ ਜਾ ਦੋ ਤਿੰਨ ਕੁ ਦਿਨ ਹੋਰ, ਉਹ ਕਿਸੇ ਦੇ ਕੰਮ ਕਰਕੇ ਆਇਆ ਸੀ ਪਹਿਲਾਂ, ਅੱਧ ਵਿਚਾਲੇ ਪਿਆ ਗਾ ਪਿੰਡ, ਉਹਨੇ ਉੱਥੇ ਵੀ ਕਰਨਾ ਕੰਮ, ਤੇ ਮੈਂ ਇਹਨੂੰ ਕਿਹਾ ਸੀ ਦੋ ਕੁ ਦਿਨ ਲਵਾ ਜਾ ਵੀ ਬਾਕੀ ਫਿਰ ਇਕੱਲਾ ਮਿਸਤਰੀ ਆ ਜਾਇਆ ਕਰੂਗਾ, ਤੇ ਉਦੋਂ ਸਾਨੂੰ ਵੀ ਚੱਲ ਸਾਨੂੰ ਮਿਲ ਜੂਗਾ ਬਿਜਲੀ, ਯੂਰੀਆ ਪਾਉਣ ਵਾਲੀ ਪਈ ਆ, ਉਹ ਪਾਇਆ ਕਰਾਂਗੇ ਦੋ ਜਣੇ, ਚੱਲ ਇੱਕ ਜਣਾ ਇੱਥੇ ਕੰਮ ਕਰਾਈ ਜਾਇਆ ਕਰੂ ਮਿਸਤਰੀ ਕੋਲੇ, ਇਕੱਲੇ ਕੋਲੇ ਤਾਂ ਚੱਲ ਲੋਟ ਦੇ ਹਿਸਾਬ ਸਿਰ ਦੇ ਕੰਮ ਹੁੰਦਾ, ਦੋ ਕੋਲੇ ਭਮੀਰੀ ਜਿਹੀ ਪਈ ਰਹਿੰਦੀ ਹੈਗੀ। ਖੈਰ ਜੀ ਆਇਆਂ ਨੂੰ ਆਖਦੇ ਆ ਬਈ ਸਾਰਿਆਂ ਨੂੰ ਅੱਜ ਦੇ ਨਵੇਂ ਬਲੌਗ 'ਚ। ਆ ਬੁਖਾਰ ਅੱਜ ਹੈ ਨਹੀਂ ਆਪਾਂ ਨੂੰ, ਬਿਲਕੁਲ ਐਨ ਤੰਦਰੁਸਤ ਉੱਠੇ ਹੈਗੇ, ਤੇ ਹੋ ਸਕਦਾ ਆਵਾਜ਼ 'ਚ ਥੋੜ੍ਹਾ ਜਿਹਾ ਫਰਕ ਹੋਵੇ ਹਲਕਾ ਜਿਹਾ, ਤੇ ਉਹ ਥੋੜ੍ਹੀ ਜਿਹੀ ਹਲਕੀ ਜਿਹੀ ਖੰਘ ਆ ਕਿਤੇ ਕਿਤੇ ਜਿਹੀ ਆਉਂਦੀ ਹੈਗੀ, ਘੰਟੇ ਡੂਢ ਘੰਟੇ ਬਾਅਦ ਮਾੜਾ ਜਿਹਾ ਇੱਕ ਵਾਰੀ ਖਊ ਜਿਹਾ ਹੁੰਦਾ ਹੈਗਾ, ਤੇ ਉਹ ਨੋਰਮਲ ਜੀ ਕਹਿ ਸਕਦੇ ਹੈਗੇ, ਇੰਨਾ ਕੁ ਤਾਂ ਚੱਲ ਹੋ ਹੀ ਜਾਂਦਾ ਗਾ। ਕੱਲ੍ਹ ਨੱਕ ਵਗਣ ਵਾਲਾ ਮਾਹੌਲ ਜਿਹਾ ਸੀਗਾ, ਉਹ ਤਾਂ ਕਰਕੇ ਥੋੜ੍ਹੀ ਜਿਹੀ ਸੁਸਤੀ ਸੀ ਕੱਲ੍ਹ ਵੀ, ਤੇ ਅੱਜ ਛਾਲ ਮਾਰ ਕੇ ਉੱਠਿਆ ਗੱਭਰੂ ਬਿਨਾਂ ਟੀਕੇ ਟੱਲੇ ਤੋਂ। ਖੈਰ ਪਰਮਾਤਮਾ ਦੀ ਮਿਹਰ ਚਾਹੀਦੀ ਹੈਗੀ, ਤੇ ਬਾਕੀ ਅੱਗੇ ਪਤਾ ਨਹੀਂ ਦੁਬਾਰੇ ਵੀ ਹੋ ਸਕਦਾ ਬੁਖਾਰ, ਕੇਰਾਂ ਅੱਜ ਸਹੀ ਐਨ ਟੈਕ 'ਚ ਆ ਸਰੀਰ। ਤੇ ਮਿਹਰਬਾਨੀ ਬਈ ਸਾਰਿਆਂ ਦੀ ਸਾਡੇ ਨਾਲ ਜੁੜਨ ਵਾਸਤੇ, ਵੀਡੀਓ 'ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਆ ਵੇਖ ਸਕਦੇ ਹੋ, ਸੁਣ ਸਕਦੇ ਹੋ। subscribe ਤੇ ਫੋਲੋ ਲਾਜ਼ਮੀ ਕਰ ਲਿਓ ਜਿਹੜੇ ਨਵੇਂ ਆਏ ਹੋ ਵੀਰ। ਕੀ ਕਹਿੰਦਾ ਸੀ, ਟਰੈਕਟਰ ਚਲਾ ਕੇ ਆਉਣਾ ਮੰਮੀ?
ਆ ਸੀਮੈਂਟ ਲਾਉਣ ਹੀ ਲੱਗਦਾ ਸੀ ਮੈਂ, ਤਾਂ ਹੀ ਉੱਥੇ ਖੜਾ ਸੀਗਾ। ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਭਾਈ, ਮੇਰੇ ਮੇਰੇ ਵੱਲੋਂ ਵੀ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਅਦ।
ਆ ਜਾਓਗਾ? ਹਾਂ, ਐਡੀ ਦੂਰੋਂ ਅੱਜ ਚਲਾਇਆ ਹੋਣਾ ਹੈਂ। ਆ
ਸਤਿ ਸ੍ਰੀ ਅਕਾਲ ਬੇਟਾ, ਮੇਰੇ ਵੱਲੋਂ ਸਾਰਿਆਂ ਨੂੰ ਜਿੰਨੇ channel ਤੇ ਜੁੜੇ ਹੋ, ਧੰਨਵਾਦ ਤੁਹਾਡੇ। ਤੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਜਾਂਦੇ ਜਾਂਦੇ ਪਹਿਲੀਆਂ ਚ ਕਰ ਦਿਆ ਕਰੋ।
ਕਿਵੇਂ ਰਿਹਾ ਨਵਾਂ ਸਾਲ?
ਨਵਾਂ ਸਾਲ ਤਾਂ ਵਧੀਆ ਠਾਠਾ ਮਾਰਦਾ ਝਾਕਲਾ, ਧੁੰਦ ਦੀ ਠਾਠਾ ਮਾਰਦਾ ਨਵਾਂ ਸਾਲ ਤਾਂ।
ਹਾਂ ਬਈ ਗੱਲ ਅਗਲੀ।
ਸਾਲ ਨਵਾਂ ਸਾਲ ਚੰਗਾ ਹੀ ਆਪਣੇ ਵਾਸਤੇ, ਲਪਿਆਈ ਹੋ ਗਈ ਆਪਣੇ ਵਾਸਤੇ ਤਾਂ ਬੜਾ ਚੰਗਾ।
ਹਾਂ, ਤੇ ਬਹੁਤ ਸਾਰੇ ਵੀਰਾਂ ਦੇ ਸੁਨੇਹੇ ਆਏ ਹੋਏ ਨੇ ਨਵੇਂ ਸਾਲ ਦੀਆਂ।
ਤੇ ਚੰਗਾ ਭਾਈ, ਬਾਏ।
ਠੀਕ ਆ ਅੰਮੀ ਜੀ, ਕਰ ਲਓ ਕੰਮ। ਬਹੁਤ ਸਾਰੇ ਵੀਰਾਂ ਦੇ ਸੁਨੇਹੇ ਆਏ ਹੋਏ ਆ, ਨਵੇਂ ਸਾਲ ਦੀਆਂ ਵਧਾਈਆਂ ਆਈਆਂ ਹੋਈਆਂ, ਤੇ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਭਾਈ। ਰੱਬ ਵਾਧਾ ਕਰੇ, ਆਏ ਸਾਲ ਤਰੱਕੀ 'ਚ ਰਹੋ ਤੁਸੀਂ, ਤੰਦਰੁਸਤ ਰਹੋ। ਤੇ ਜਿਨ੍ਹਾਂ ਦੇ ਰਿਪਲਾਈ ਹੋ ਗਏ ਜਾਂ ਜਿਨ੍ਹਾਂ ਨੇ ਰਿਪਲਾਈ ਨਹੀਂ ਹੋਏ ਤੇ ਮਾਫੀ ਚਾਹੁੰਦੇ ਹਾਂ ਮੈਂ ਵੀ ਥੋੜ੍ਹਾ ਜਿਹਾ ਕੰਮ ਬਿਜੀ ਹੁੰਦਾ ਗਾ ਦੋ ਕੁ ਦਿਨਾਂ ਦਾ, ਥੋੜ੍ਹਾ ਜਿਹਾ ਸਰੀਰ ਮੱਠਾ ਜਿਹਾ ਸੀਗਾ, ਤਾਂ ਕਰਕੇ ਫੋਨ ਟਾਈਮ ਨਾਲ ਹੀ ਰੱਖ ਦਿੰਦਾ ਸੀ ਵੀਡੀਓ ਅਪਲੋਡ ਲਾ ਕੇ। ਤੇ ਬਾਕੀ ਮਿਹਰਬਾਨੀ ਇੱਕ ਵਾਰ ਫਿਰ ਤੋਂ। ਤੇ ਖੈਰ ਕਰਦੇ ਹਾਂ ਅੱਜ ਦਾ ਕਾਰਜਕ੍ਰਮ ਸ਼ੁਰੂ। ਵਾਹਿਗੁਰੂ ਵਾਹਿਗੁਰੂ।
ਤੇਰੀ ਜੇ ਮਾਰਦੀ ਹੁੰਦੀ ਓਏ ਕੱਟ ਲਿਆ ਬਾਹਰ।
ਹੈਂ, ਕਟਰ ਤਾਂ ਇੱਥੇ ਹੀ ਇਹਨਾਂ ਦਾ। ਮਿਸਤਰੀਆਂ ਦੀ ਕੱਲ੍ਹ ਦੀ ਦਿਹਾੜੀ ਭਾਈ ਸਾਰੀ ਛੱਤ ਤੇ ਲੱਗ ਗਈ। ਹਾਂ, ਡਾਟਾਂ ਸੀਗੀਆਂ ਇੱਥੇ ਤੇ ਇਹ ਲਿਪਾ ਲਪਾਈ ਕਰਦੇ ਇਹਨਾਂ ਨੂੰ ਸ਼ਾਮ ਪੈ ਗਈ। ਤੇ ਉਸ ਤੋਂ ਬਾਅਦ ਉੱਧਰ ਮਾੜਾ ਜਿਹਾ ਟੋਟਾ ਰਹਿੰਦਾ ਹੁੰਦਾ ਜਿੱਥੇ ਕਿਤੇ, ਉੱਥੇ ਡਿਊਟੀ ਲਾ ਲੈਂਦੇ ਹੁੰਦੇ ਹੈਗੇ। ਵਾਹਿਗੁਰੂ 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 ਜੀ। ਆਹ ਹਾਲ ਆ ਬਈ ਧੁੰਦ ਦਾ ਅੱਜ। ਹੁਣ ਤਾਂ ਥੋੜ੍ਹੀ ਖੈਰ ਘੱਟ ਗਈ। ਆ ਸਾਹਮਣੇ ਸੜਕ ਆਪਣੇ ਘਰ ਦੇ, ਤੇ ਇੱਥੇ ਮਸ਼ੀਨਰੀ ਜਾਂਦੀ ਮਸਾਂ ਹੀ ਦਿਖਦੀ ਆ। ਤੇ ਖੈਰ ਕੱਲ੍ਹ ਸ਼ਾਮ ਨੂੰ ਜਿਹੜਾ ਟਾਈਮ ਜਿਹਾ ਬਚਿਆ ਸੀ, ਉਹਨਾਂ ਨੇ ਆਹ ਖਾਨੇ ਤੇ ਲਾਤੀ ਸੀ ਡਿਊਟੀ, ਇਹਦੇ ਲਿਪਤਾ ਸੀਗਾ। ਇਹ ਥੋੜ੍ਹਾ ਥੋੜ੍ਹਾ ਥਾਂ ਜਿਹਾ ਜਿੰਨਾ ਕੁ ਰਹਿੰਦਾ ਹੁੰਦਾ, ਕਦੇ ਸ਼ਾਮ ਨੂੰ ਕੋਈ ਕੰਧ ਲਿਪ ਕੇ ਜਿਹੜਾ ਬਚਦਾ ਹੁੰਦਾ ਟਾਈਮ, ਉਹ ਐਂ ਲਾ ਦਿੰਦੇ ਆ, ਜਿਵੇਂ ਆਹ ਕੋਲੇ 'ਤੇ ਲੱਗ ਜੇ ਅੱਜ, ਜੇ ਮਤਲਬ ਦੂਸਰੀ ਸਾਰੀ ਸਾਬਤੀ ਕੰਧ ਤਾਂ ਫਿਰ ਉਹ ਲਿਪੀ ਨਹੀਂ ਜਾਂਦੀ ਹੁੰਦੀ, ਤਾਂ ਕਰਕੇ ਇਹ ਇਹ ਛੱਡੇ ਹੋਏ ਥਾਂ ਲਾ ਆਂਦੇ ਡਿਊਟੀ। ਤੇ ਖੈਰ ਆਪਾਂ ਇੱਥੇ ਡਿਊਟੀ ਲਾਉਨੇ ਆ। ਕਹੇ ਅਸੀਂ ਨਵਾਂ ਹੀ ਲਾ ਰੱਖੇ ਸੀਗਾ, ਕੱਲ੍ਹ ਤੇ ਪਰਸੋਂ ਗੱਗੂ ਧੋ ਕੇ ਗਿਆ ਸੀਗਾ, ਇਹਨੇ ਥੋੜ੍ਹਾ ਥੋੜ੍ਹਾ ਛੱਡਤਾ, ਉਹ ਲੱਗਿਆ ਹੋਇਆ ਰੀਝ ਲਾ ਕੇ ਨਹੀਂ ਧੋਤਾ। ਫਿਰ ਆਪਾਂ ਇਹ ਕੰਮ ਨਹੀਂ ਕਰਦੇ ਜਿਹੜੀ ਕਿ ਮਾੜੀ ਗੱਲ ਆ, ਹੁਣ ਇਹ ਪੱਟਣਾ ਪਊਗਾ। ਇਹ ਨਵਾਂ ਕਹਾ ਸੀ ਤਾਂ ਹੀ ਲਾ ਰੱਖਿਆ, ਇੱਕ ਉਹ ਛੋਟਾ ਜਿਹਾ ਸੀਮੈਂਟ ਵਾਲਾ ਲਾਇਆ ਹੋਇਆ ਸੀਗਾ, ਉਹ ਕੰਮ ਜਿਹਾ ਨਿਬੇੜਦਾ ਸੀਗਾ। ਇਹ ਸੋਹਣਾ ਟੱਕ ਭਰਿਆ ਜਾਂਦਾ, ਸੋਹਣਾ ਰਲਾ ਵਰਲਾ ਵੀ ਵਧੀਆ ਹੁੰਦੀ ਇਹਦੇ ਨਾਲ। ਫਿਰ ਰਲਾਉਣੇ ਹੈਗੇ, ਮਿਸਤਰੀਆਂ ਦੇ ਆਉਣ ਤੱਕ ਉਮੀਦ ਹੈ ਕਿ ਮਸਾਲਾ ਤਿਆਰ ਕਰ ਦਊਂਗਾ। ਠੀਕ ਆ ਨੌਜਵਾਨਾ, ਵਧੀਆ ਸੁੱਤਾ ਰਾਤ? ਬਚਿਆ ਹੋਇਆ ਠੰਡ ਠੁੰਡ ਤੋਂ?
ਰਾਤ ਆਈ ਮੈਂ ਜਦੋਂ ਮੈਂ
ਮਤਲਬ ਡਾਟੇ ਫਸਾਈ ਜਾਂਦਾ ਕੰਨਾਂ 'ਚ।
ਰਾਤ ਆਈ ਬਾਰਾਂ ਵਜੇ ਮੈਂ ਘਰੇ।
ਤੂੰ ਤਾਂ ਫਰਾਰ ਹੀ ਰਹਿਣਾ ਗੱਗੂ ਯਾਰ। ਚੱਲ ਲਈਏ ਰੱਬ ਦਾ ਨਾਂ। ਆਹ ਦਸਤਾਨੇ ਕਿਹਦੇ ਆ ਓਏ ਗੱਗੂ? ਕਿ ਮਿਸਤਰੀ ਰੱਖ ਗਿਆ ਅੱਜ ਮੇਰੇ ਵਾਲੇ ਥਾਂ ਤੇ? ਵਾਹਿਗੁਰੂ। ਲੈ ਉਹ ਇਹਨੂੰ ਆਖਿਆ ਜੀ ਥੋੜਾ ਪਾਣੀ ਮਾਰੀ, ਕੰਧਾਂ ਦਾ ਪਰਲੇ ਪਾਸੇ ਸੇਗਲ ਚੜੀ ਪਈ ਐ ਦਸ ਇੰਚੀ ਵਾਲੇ ਤੇ ਵੀ। ਦੱਬੀ ਚੱਕ ਮਿਸਤਰੀ ਅਗਰਾਂ ਕਰਦੇ ਆ ਸਵਾਗਤ ਆ ਪਈ ਆ।
ਕਿੱਥੇ ਡੱਬੀ? ਥੋੜਾ ਥੱਲੇ ਥੱਲੇ ਉੱਧਰ ਡੋਲੀ ਡੋਲੀ ਉੱਤੇ ਖੱਤੇ ਬਸ।
ਓਏ ਉਹ ਤਾਂ ਭਰੀ ਹੋਈ ਆ ਤਾਂ ਡੁੱਲਦੇ ਹੁੰਦਾ, ਕੁਝ ਨਹੀਂ ਹੁੰਦਾ, ਸਮਾਰ ਕੇ ਚੱਲ ਜੂਗੀ।
ਉਹ ਬਸ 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 ਬਹੁਤ ਹੈ।
ਵਾਹਿਗੁਰੂ। ਇੱਧਰ ਆਓ, ਥੱਲੇ ਲਾ ਦੇ, ਛਟਕੀਆਂ ਹੀ ਚੱਲ ਪੈਣਗੀਆਂ ਤਾਂ ਉੱਤੇ ਆਪੇ ਚੱਲ ਪੈਣਗੇ।
ਪਾਸੇ ਲਿਆ, ਪਾਸੇ ਲਿਆ।
ਆਓ ਹਾਂ ਪਈਆਂ ਨੇ। ਡਾਣਾ ਵੀ ਚੱਕ ਲਏ ਬਾਈ, ਅੱਜ ਤਾਂ ਮੈਂ ਵੱਡੀ ਤੂੰ ਹੀ ਪਾਵਾਂਗੇ,
ਦਾ ਤਾਂ ਉਹ ਟੁੱਟਣਾ ਨਹੀਂ, ਚੀੜਾ ਹੀ ਵਾਲਾ ਇਹ। ਆ ਫਿੱਕੀ ਆ ਚਾਹ।
ਐਂ ਧਰ ਦਿਆਂਗੇ ਜਿੰਨਾ ਕੁ
ਚੰਗਾ।
ਸੁੱਕਾ ਹੋਇਆ ਟੁੱਟ ਜੂ, ਗਿੱਲਾ ਫੇਰ ਨਹੀਂ ਟੁੱਟਦਾ।
ਚੱਲ ਪਿਆ ਹੈ। ਕਿਹੜੀ ਹੈ, ਕੱਪੀ ਵਾਲੀ ਫਿੱਕੀ?
ਹਾਂ, ਫਿੱਕੀ ਹੈਗੀ ਇਹ। ਤੇ ਉਹ ਆ
ਠੀਕ ਹੈ ਜੀ।
ਸੁੱਕਾ ਹੋਇਆ ਟੁੱਟ ਜੂ, ਗਿੱਲਾ ਫੇਰ ਨਹੀਂ ਟੁੱਟਦਾ।
ਮੈਂ ਤੇਰੀ ਮਾਂ ਕੇ ਗਹਾਰਾ ਉੱਥੇ ਆ ਛੱਤ ਵਿੱਚ, ਉੱਥੋਂ ਆ ਕੇ ਚੱਲ ਲਿਆਉਣੀ।
ਮੈਂ ਤਾਂ ਮੈਂ ਉੱਥੇ ਦੇਖੀ ਨਾ ਫਰੋਲ ਫਰੋਲ, ਮੈਂ ਕਿਹਾ ਕਿਹੜਾ ਅਖਬਾਰ ਆਖੀ ਜਾਂਦੇ ਹੈਗੇ।
ਗਹਾਰਾ ਜੇ ਮੁੱਕ ਗਿਆ ਸੀ ਲਿਆ।
ਬਸ ਚੱਲ ਪਈ ਕੋਈ ਨਾ।
ਆਹ ਤੋੜ ਕੇ ਲਾ ਦੀ ਸੁੱਕੀ ਨਹੀਂ ਰੱਖੀ।
ਵਾਹਿਗੁਰੂ। ਚੱਕ ਲੈ ਮੰਮੀ। ਹੈ ਕਿਉਂ ਉਹ ਪਾਥੀਆਂ ਗਿੱਲੀਆਂ ਨੇ?
ਉਹ ਦਸਲਿਆਬੀਆਂ ਨੇ, ਗੱਦੀਆਂ ਜਿਹਾ ਰਹਿ ਗਈਆਂ।
ਚੱਲ ਕੋਈ ਨਾ, ਆ ਲਾ ਲਓ ਬਈ ਤੁਸੀਂ ਚਾਹ ਪੀਓ, ਚਾਹ ਪੀਂਦੇ ਪੀਂਦੇ ਤੁਹਾਡਾ ਖਾਣਾ ਦਾਣਾ ਤਿਆਰ ਕਰ ਦਿਆਂਗੇ ਅਸੀਂ। ਉਹ ਥੋੜਾ ਜਿਹਾ ਅੱਡੀ ਝਾਰ ਲੈਂਦੇ ਆਪਾਂ ਸੁੱਕਾ।
ਚਲ ਥੋੜਾ ਇਹਦੇ 'ਚ ਪਾਣੀ ਪਿਆ, ਟੰਗ ਲੈ ਜੂ ਕੁਛ, ਉਧਰੋਂ ਭਰ ਲਾਂਗੇ ਬਾਲਟੀਆਂ ਹੋਰ ਤੋਂ। ਗੱਗੂ ਆ ਕਹਿੰਦੇ ਲੈ ਉਰੇ ਫੜਾ ਤੂੰ, ਇਹਦੇ ਸਿੱਟ ਦੋ ਟੱਕ ਜਿਹੜੇ ਰਹਿ ਗਏ। ਵਾਹਿਗੁਰੂ, ਲੈ ਪਰ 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 ਛੇਤੀ ਕਰ, ਇਹਨੂੰ ਝਾੜ ਤਾਂ ਲੈਣਾ ਸੀ ਗੁਰੂਆ।
ਲੈ ਆ ਫਿਰ
ਬਾਹ ਤੂੰ ਸਿੱਟ ਜਿਹੜੇ ਦੋ ਟੱਕ ਹੈਗੇ, ਆਪਾਂ ਹੁਣ ਭਿਉਂ ਦਿੰਨੇ ਆ ਚਾਹ ਪੀਂਦੇ ਪੀਂਦੇ ਹੈ।
ਆ ਫੜ, ਆਪਾਂ ਤਾਂ ਫੋਨ ਜਿਹਾ ਬੰਦ ਕਰ ਪਹਿਲਾਂ ਤੂੰ ਯਾਰ।
ਠੀਕ ਆ ਸਾਹਿਬ ਜੀ, ਹੋਰ ਕੁਛ? ਸਿੱਟ ਦੇ ਸਿੱਟ, ਭਰ ਦੇ ਦੋ ਦੋ ਕਰਾਂ ਨੂੰ।
ਕਿਹਨਾਂ ਮੈਂ ਸਾਰਾ ਚੜਾ ਕੇ ਬਾਹਰ ਦਾ ਚੱਕ ਕੇ ਨੇ ਬੰਦਾ ਕੁੱਟਣਾ ਮਿੰਟ ਮਾਰਦਾ
ਉਦੋਂ ਰੋਜ਼ ਹੀ ਬੰਦੇ ਕੁੱਟ ਕੇ ਸੌਣਾ ਪਤੰਦਰਾ, ਛੱਡ ਵੀ ਦਿਆ ਕਰ ਕਦੇ ਕੋਈ ਦਿਨ।
ਟਾਈਮ ਪਾਇਆ ਹਲੇ ਝੋਲਾ।
ਅੱਛਾ ਕੀ ਤੂੰ ਪਹਿਲਾਂ ਬੰਦਾ ਹੀ ਕੁੱਟਿਆ ਆਪ ਨਾਲ ਸਾਨੂੰ ਲੈ ਜਾ ਹੈ ਮਿਸਤਰੀਆ।
ਹੋਰ ਹੀ ਨਹੀਂ ਹੈਗੇ ਆਪਣੇ ਕੋਲ ਬੰਦੇ, ਹੋਰ ਹੈਗੇ ਨਹੀਂ ਵਿੱਚ ਪਾਏ ਹੋਏ ਨੇ।
ਇੱਥੇ ਇੱਕ ਸਾਹਮਣੇ ਚ ਬੰਦੇ ਵਾਲੇ ਪਾ ਕੇ ਰੱਖਦਾ ਗਾ।
ਉਹ ਚਾਰ ਚਾਰ ਸਾਡਾ ਫੇਰ ਸਾਡਾ ਆ ਜੂ ਇੱਥੇ।
ਤੂੰ ਇੱਥੇ ਬਹਿ ਜਾ। ਵਾਹਿਗੁਰੂ ਜੀ।
ਹਾਂ, ਉਹ ਤੁਹਾਡੇ ਕੋਲ ਵਧੀਆ ਪਾਇਆ ਵਧੀਆ ਤੋਂ ਮੈਂ ਪੈਸੇ ਦਿੱਤੇ ਨਹੀਂ ਹੈਗੇ ਸਰਪੰਚ ਨੂੰ। ਇਹ ਕੰਮਾਂ ਨੂੰ ਕਾਹਨੂੰ ਪੈਸੇ ਦੇਣੇ, ਦੁੱਧ ਝੂਟੇ।
ਰੈਡੀ ਕੰਮ ਬਈ?
ਕੋਈ ਰੈਡੀ ਹੈ।
ਠੀਕ ਹੈ। ਇੱਥੇ ਅੱਜ ਤਾਂ ਲਾਭ ਹੀਰੇ ਚੱਲੂ ਅੱਗੂ ਕੋਲੇ ਯਾਰ ਨੇ ਤਾਂ ਹਨਾ ਓਏ।
ਹਾਂ।
ਅੱਜ ਤਾਂ ਮਹਾ ਲਾਭ ਹੀਰਾ ਤੇ ਯਾਰ ਨੇ ਤੇ ਚੱਲਣਗੇ ਤੇਰੇ ਲਵੇ। ਡਿੱਗਿਆ ਸੀ। ਵਾਹਿਗੁਰੂ। ਲਓ ਜੀ, ਵਾਹਿਗੁਰੂ ਜੀ। ਜਿਆਦਾ ਨਿੱਘਾ ਤਾਂ ਠੰਡਾ ਪਾਣੀ ਪਾ ਦੇਣਾ।
ਨਾ ਨਾ, ਠੀਕ ਹੈ, ਠੀਕ ਹੈ।
ਲੱਸੀ
ਲੱਸੀ ਨਹੀਂ ਹੈ।
ਨਹੀਂ ਜਵਾਬ ਆ।
ਜਵਾਬ ਲੱਸੀ।
ਠੀਕ ਹੈ। ਕੌਣ ਆ ਇਹ ਯਾਰ, ਅੱਖਾਂ ਹੀ ਬੰਦ ਕਰੀ ਖੜਾ?
ਪ੍ਰੀਤ।
ਕਿਹੜਾ ਪ੍ਰੀਤ ਆ?
ਤਾਜਪ੍ਰੀਤ। ਹੋਰ ਕੱਲਾ ਪ੍ਰੀਤ ਆ।
ਨਹੀਂ, ਕੱਲਾ ਪ੍ਰੀਤ।
ਇਹ ਕਿੱਧਰੋਂ ਆ ਗਿਆ ਪ੍ਰੀਤ ਅੱਜ ਕੱਲਾ?
ਦੇਖਾਂ ਦੇਖਾਂ ਸਾਹਮਣੇ ਓਏ ਓਏ ਤਾਜਾ।
ਨਹੀਂ, ਪ੍ਰੀਤ ਆ।
ਚੰਗਾ ਪ੍ਰੀਤ ਠੀਕ।
ਤੇਰਾ ਬੁਖਾਰ ਠੀਕ ਹੋ ਗਿਆ?
ਬਾਬਾ ਜੀ।
ਨਾ।
ਠੀਕ ਆ, ਕੱਲ ਦਾ ਅਟੈਕ 'ਚ ਫਿਰਦਾ।
ਲੋਟਾਂ ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ, ਚੱਲ ਚੜ੍ਹਦੀ ਕਲਾ 'ਚ ਹੀ ਰੱਖੇ ਬਾਬਾ। ਨਵਾਂ ਵਾਰਾ ਮੁਬਾਰਕ ਤੈਨੂੰ। ਵਾਹਿਗੁਰੂ। ਆ ਨੰਬਰਦਾਰਾ ਤੁਹਾਡੀ ਨਹੀਂ ਬਣਾਵਾਂਗੇ ਤਾਂ ਕਿਹਦੀ ਬਣਾਵਾਂਗੇ? ਹੈ ਤਕੜੇ ਹੋ, ਚੜ੍ਹਦੀ ਕਲਾ, ਨਵਾਂ ਸਾਲ ਮੁਬਾਰਕ। ਚਲੋ ਉਹ ਨਾ ਮੈਂ ਦੁਬਾਰੇ ਇਕੱਠੀ ਬਣਾ ਲਾਂਗੇ ਪਰਚੀ, ਆ ਲਿਖ ਕੇ ਰੱਖ ਲਈ ਕਰਾਂ। ਉਹ ਕਿਵੇਂ ਆ ਤਾਜ? ਹੈਲੋ ਹੈਲੋ ਹੈਲੋ, ਪੇਕ ਲਾਈ ਬੈਠਾ? ਆ ਗਿਆ ਆ ਗਿਆ। ਆ ਫੱਟੀ ਚੱਕੀ, ਫੱਟੀ ਬੱਠਲ ਵੀ ਪਰੇ ਕਰਦੇ ਮਾੜਾ ਆ। ਤਾਜ, ਉਹ ਤਾਜ, ਬੱਚੀ ਰੌਲਾ ਪਾਉਂਦੀ ਆ, ਮਾੜਾ ਦਬਕਾ ਮਾਰੀ ਯਾਰ। ਇਹ ਕਿਹੜਾ ਦਬਕਾ ਓਏ? ਭੋਲੂ ਯਾਰ, ਪਤਾ ਨਹੀਂ ਕੀ ਕਰਦਾ, ਇੱਥੇ ਹੀ ਹੋਊਗਾ ਕਿ ਜਾਣਾ ਕਿੱਥੇ ਆ। ਵਾਹਿਗੁਰੂ। ਪੱਚੀ ਚਾਲੀ ਸੀਗਾ ਉਦੋਂ ਯਾਰ, ਪੱਚੀ ਚਾਲੀ। ਆ ਗਿਆ ਮੈਂ, ਬੈਕ ਕਰਨਾ। ਠੀਕ ਹੈ ਠੀਕ ਹੈ ਠੀਕ ਹੈ, ਚਲਾਂ।
ਵਾਹਿਗੁਰੂ। ਹੈਂ ਪੰਜ ਕਿਲੋ ਗੇਮ ਘਟ ਗਿਆ ਯਾਰ। ਕੁਝ ਖੋਲ ਤਾਂ ਨਹੀਂ ਦਿੱਤਾ ਟਰੈਕਟਰ ਤੋਂ ਅਸੀਂ? ਟਰੈਕਟਰ ਤੋਂ ਤਾਂ ਨਹੀਂ ਖੋਲ ਲਿਆ ਕਿਸੇ ਨੇ ਕੁਝ? ਹਾਂ, ਤੇਲ ਤਾਂ ਬਸ ਅੱਧੇ ਦੋ ਗੇੜੇ ਲਾਏ ਆ ਇਹ। ਚੱਲ ਆ ਗਿਆ। ਨੇੜੇ ਦੁਕਾਨ ਹੋਣ ਦਾ ਵੀ ਇਹੀ ਫਾਇਦਾ ਹੈਗਾ, ਬਸ ਸੜਕ ਪਾਰ ਕਰਦੇ ਆ ਨੰਬਰਦਾਰ ਸੀਮੈਂਟ ਸਟੋਰ ਤੇ ਪਹੁੰਚ ਜਾਂਦੇ ਹੈਗੇ। ਤੇ ਬਾਅਦ ਜਿੰਨੀ ਕੀ ਲੋੜ ਹੁੰਦੀ ਹੈ ਰੇਹੜੀ 'ਚ ਦਸ ਕੁ ਕੁਆਂਟਲ ਲੈ ਜਾਂਦੇ ਹੁੰਦੇ ਹੈਗੇ। ਤੇ ਇੱਕ ਅੱਧੀ ਰੇਹੜੀ ਬਸ ਹੋਰ ਲਿਜਾਣੀ ਪਊਗੀ। ਇਹ ਇਹਦਾ ਸਾਨੂੰ ਇਹ ਆ ਛੱਤ ਉੱਤੇ ਆਪਣੇ ਸ਼ੈੱਡ ਜੇ ਥੱਲੇ ਲਾ ਕੇ ਬੈਕ ਕੋਲੇ ਲਾ ਲੈਂਦੇ ਹੁੰਦੇ ਹੈਗੇ। ਟਰਾਲੀ ਦੇ ਉੱਥੇ ਫਿਰ ਥੋੜ੍ਹਾ ਜਿਹਾ ਲਾਉਣਾ ਕੰਮ ਔਖਾ, ਇਹਦੇ 'ਚ ਲਾਉਣੀ ਸੌਖੀ ਹੈਗੀ। ਜਿੰਨੀ ਕੀ ਵਰਤਣੀ ਹੁੰਦੀ ਹੈ ਉਨੀ ਕੀ ਢੇਰੀ ਅੱਡ ਲਾ ਲੈਂਦੇ ਹੈਗੇ। ਤੇ ਬਾਕੀ ਮਾਹੌਲ ਚੜ੍ਹਦੀ ਕਲਾ 'ਚ ਆ। ਹਾਂ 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 ਹਾਂ। ਦਸ ਕੁਆਂਟਲ ਤਾਂ ਨਹੀਂ ਹੋਈ ਹੋਣੀ? ਹੋ ਗਈ, ਬਹੁਤ ਆ ਫਿਰ। ਛੱਤੀ ਪੰਦਰਾਂ ਅੱਜ ਵੱਧ ਪੈ ਗਈ ਬਈ ਹਨਾ। ਚੰਗੀ ਗੱਲ ਆ, ਤੈਨੂੰ ਵਧਾਈਆਂ ਐਡਵਾਂਸ ਚ।
ਕੱਲ ਤੂੰ ਬਾਹਰ ਜਾ ਗਿਆ।
ਹਾਂ, ਰੇਤਾ ਸੁੱਕਾ ਇਹ ਆਉਂਦਾ ਨਹੀਂ ਇਹਦੇ ਚ। ਵਾਹਿਗੁਰੂ ਜੀ। ਛੇ ਵੱਜ ਕੇ ਪੰਜ ਮਿੰਟ ਦਾ ਸਮਾਂ ਹੋ ਗਿਆ ਤੇ ਅੱਜ ਕਮਰੇ ਦੀਆਂ ਤਿੰਨ ਸਾਈਡ ਦੀਆਂ ਕੰਧਾਂ ਲਿਪ ਗਏ। ਨੌਜਵਾਨ ਵਧੀਆ ਖਿੱਚ 'ਚ ਕੰਮ ਕਰਦੇ ਰਹੇ ਤੇ ਛੱਤ ਕੱਲ੍ਹ ਲਿਪੀ ਸੀਗੀ ਤੇ ਆ ਸਾਹਮਣੇ ਵਾਲੀ ਕੰਧ ਲੈ ਰਹਿ ਗਈ। ਪੈੜ ਨਾਲ ਦੀ ਨਾਲ ਤਿਆਰ ਕਰਤੀ। ਸ਼ਾਮ ਜੇ ਨੂੰ ਤਿੰਨ ਚਾਰ ਕੁ ਗੱਟੇ ਯੂਰੀਆ ਦੇ ਪਾਉਣ ਵਾਲੇ ਸੀ, ਪੰਜ ਪੰਜ ਹੀ ਮੰਨ ਲਓ, ਪੰਜ ਹੋ ਗਏ ਨਾ। ਹੈਪੀ ਤੇ ਗੱਗੂ ਨੂੰ ਯੂਰੀਆ ਪਾਉਣ ਨੂੰ ਭੇਜਤਾ ਸੀ ਦੁਪਹਿਰ ਬਾਅਦ। ਮੈਂ ਕਹਿਤਾ ਸੀ ਤੈਨੂੰ ਜਾ ਅੱਜ ਵੇਲੇ ਸਿਰ ਨਹਾ ਲਈ ਦਵਾ ਦਵਾ ਯੂਰੀਆ ਸੱਟ ਕੇ, ਨਾਲੇ ਮੈਂ ਗੀਜ਼ਰ 'ਚ ਸਾਡੇ ਨਹਾਉਣ ਨੂੰ ਉਦੋਂ ਨੂੰ ਪਾਣੀ ਤੱਤਾ ਹੋ ਜੂਗਾ। ਤੇ ਖੈਰ ਖਾਸੇ ਟਾਈਮ ਦਾ ਨਹਾ ਗਿਆ ਨੌਜਵਾਨ, ਘੰਟਾ ਸਾਰਾ ਹੋ ਗਿਆ, ਘੰਟੇ ਤੋਂ ਵੀ ਉੱਤੇ ਹੋ ਗਿਆ ਹੋਊਗਾ। ਤੂੰ ਅੱਜ ਮੈਂ ਕਿਹਾ ਪਹਿਲਾਂ ਮੌਜ ਕਰ। ਤੇ ਖੈਰ ਬਲੌਗ ਦੋ ਕੁ ਦਿਨਾਂ ਦਾ ਘੱਟ ਬਣਾਇਆ, ਕੁਛ ਤਾਂ ਬੁਖਾਰ 'ਚ ਹੀ ਸੀ ਕੰਮ। ਬੁਖਾਰ ਦੀ ਗੱਲ ਕਰੀਏ, ਬੁਖਾਰ ਅੱਜ ਮੈਨੂੰ ਬਿਲਕੁਲ ਨਹੀਂ ਹੋਇਆ, ਵਧੀਆ ਟੈਕ 'ਚ ਰਿਹਾ ਸਾਰਾ ਦਿਨ ਸਰੀਰ, ਤੜਕੇ ਵੀ ਰੋਟੀ ਖਾਧੀ, ਦੁਪਹਿਰੇ ਵੀ ਖਾਧੀ, ਤੇ ਬਾਕੀ ਸੋਹਣਾ ਰਿਹਾ ਦਿਨ ਅੱਜ ਦਾ ਕੁੱਲ ਮਿਲਾ ਕੇ। ਤੇ ਉਹ ਸਕੀਮ ਆ ਜਿਹੜੀ ਆਪਣੀ ਮੁੜਕਾ ਕੱਢਣ ਵਾਲੀ ਸਰੀਰ 'ਚੋਂ, ਉਹ ਠੀਕ ਹੈ, ਠੀਕ ਰਹੀ। ਪਹਿਲਾਂ ਵੀ ਮੈਂ ਕਈ ਬਹੁਤ ਵਾਰੀ ਐਵੇਂ ਕਰਦਾ ਹੁੰਦਾ ਗਾ, ਟੀਕਾ ਲਵਾਉਣ ਨਹੀਂ ਗਿਆ। ਤੇ ਹਰੇ ਹਰੇਕ ਬੰਦੇ ਨੂੰ ਇਹ ਚੀਜ਼ ਵੀ ਨਹੀਂ ਕਰਨੀ ਚਾਹੀਦੀ ਆਪਦੇ ਸਰੀਰ ਦੇ ਹਿਸਾਬ ਕਿਤਾਬ ਨਾਲ। ਜਿਹੜਾ ਜਿੰਨਾ ਕੁ ਫਿੱਟ ਹੈ ਜਾਂ ਝੱਲ ਸਕਦਾ ਬੁਖਾਰ, ਉਹ ਬੰਦਾ ਐਵੇਂ ਆਪਦਾ ਕਰ ਸਕਦਾ ਬਈ, ਅਤੇ ਸਰੀਰ 'ਚੋਂ ਮੁੜਕਾ ਕੱਢ ਕੇ ਸੈੱਟ ਹੋ ਜੂਗਾ। ਅਤੇ ਬਾਕੀ ਬੰਦੇ ਬਈ ਆਪਾਂ ਸਾਰਿਆਂ ਵਾਸਤੇ ਸਲਾਹ ਨਹੀਂ ਦਿੰਦੇ ਕਿ ਕਿ ਆਪਦਾ ਡਾਕਟਰ ਦੀ ਸਲਾਹ ਲੈ ਲਿਆ ਕਰੋ, ਥੋੜ੍ਹਾ ਬਹੁਤਾ ਬੁਖਾਰ ਵੀ ਕਿਸੇ ਨੂੰ ਹੁੰਦਾ ਵੀ ਹੈ। ਬਾਕੀ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਅਤੇ ਲੋਟ ਆ ਮਾਹੌਲ ਅੱਜ ਦਾ ਇੰਨਾ ਕੁ ਸੀ, ਘੱਟ ਰਿਕਾਰਡ ਕਰਿਆ ਥੋੜ੍ਹਾ ਜਿਹਾ ਕੰਮ ਦੀ ਭੱਜ ਦੌੜ ਕਰਕੇ। ਦੋ ਗੱਟਿਆਂ ਦਾ ਮਸਾਲਾ ਤੜਕੇ ਰਲਾਇਆ ਸੀ, ਉਸ ਤੋਂ ਬਾਅਦ ਕਹਿਰਾ ਕਹਿਰਾ ਗੱਟਾ ਰਲਾਉਣ ਕਰਕੇ ਥੋੜ੍ਹਾ ਜਿਹਾ ਫਿਰ ਕੰਮ ਰਲਾ ਬਰਲਾ ਵਿੱਚ ਰਿਹਾ, ਅਤੇ ਦੋ ਦਾ ਰਲਾਉਂਦੇ ਫਿਰ ਥੋੜ੍ਹਾ ਜਿਹਾ ਕੰਮ ਠੀਕ ਹੋ ਜਾਂਦਾ ਅਤੇ ਵਾਹਵਾ ਲੰਮਾ ਚੱਲ ਜਾਂਦਾ ਹੁੰਦਾ ਫਿਰ। ਅਤੇ ਖੈਰ ਇੰਨਾ ਕੁ ਸੀ ਅੱਜ ਦਾ ਪ੍ਰੋਗਰਾਮ, ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ ਤਾਂ ਲਾਈਕ ਲਾਜ਼ਮੀ ਕਰ ਦਿਓ, ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ 'ਤੇ ਦੇਖ ਰਹੇ ਤਾਂ ਫੋਲੋ ਜ਼ਰੂਰ ਕਰ ਲਿਓ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਵੇਖਦੇ ਹੋ। ਜੁੜੇ ਰਹੋ channel ਦੇ ਨਾਲ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।